ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਗਰ ਬਾਬਾ ਬਕਾਲਾ ਦੇ ਨੇੜੇ ਹੀ ਨਗਰ ਹੈ ਬਤਾਲਾ। ਇਸ ਨਗਰ ਦੇ ਲੋਕ ਵੀ ਸੱਚਮੁੱਚ ਬਤਾਲੇ ਹੀ ਹਨ। ਕੀ ਹੋਇਆ, ਸਾਰਾ ਨਗਰ ਸਖੀ ਸਰਵਰ ਦੀ ਪੂਜਾ ਕਰਦਾ ਹੈ ਤੇ ਇਸ ਨਗਰ ਦੇ ਵਿੱਚ ਇੱਕ ਬੀਬੀ ਵਿਆਹ ਕੇ ਆਉਂਦੀ ਹੈ ਜੋ ਗੁਰੂ ਘਰ ਤੇ ਸ਼ਰਧਾ ਭਾਵਨਾ ਰੱਖਦੀ ਹੈ, ਬਾਣੀ ਦਾ ਜਾਪ ਕਰਦੀ ਹੈ, ਵਾਹਿਗੁਰੂ ਵਾਹਿਗੁਰੂ ਸਿਮਰਨ ਹਰ ਵਕਤ ਕਰਦੀ ਰਹਿੰਦੀ ਹੈ ਤੇ ਇਸ ਦਾ ਸਾਰਾ ਪਰਿਵਾਰ ਸਖੀ ਸਰਵਰ ਦਾ ਪੁਜਾਰੀ ਹੈ। ਇਸ ਬੀਬੀ ਨੂੰ ਹਰ ਰੋਜ਼ ਝਿੜਕਿਆ ਜਾਂਦਾ ਹੈ ਕਿ ਤੂੰ ਕੀ ਜਪਦੀ ਰਹਿੰਦੀ ਹੈ, ਆਪਾਂ ਸਖੀ ਸਰਵਰ ਦੀ ਪੂਜਾ ਕਰਦੇ ਹਾਂ ਤੇ ਤੂੰ ਮੂੰਹ ਦੇ ਵਿੱਚ ਕੀ ਗੁਣ ਗੁਣ ਕਰਦੀ ਰਹਿੰਦੀ ਹੈ। ਇਹ ਬੀਬੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਹੈ। ਇਸ ਦਾ ਘਰ ਵਾਲਾ ਵੀ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਜਾਂਦਾ ਹੈ ਤੇ ਪਰਿਵਾਰ ਵਾਲੇ ਸਾਰੇ ਇਹਨਾਂ ਨਾਲੋਂ ਨਾਤਾ ਤੋੜ ਕੇ ਵੱਖਰਾ ਕਰ ਦਿੰਦੇ ਨੇ ਇਹਨਾਂ ਨੂੰ। ਦੋਵੇਂ ਜਾਣੇ ਆਪਣਾ ਸਮਾਂ ਬਤੀਤ ਕਰ ਰਹੇ ਨੇ। ਨਗਰ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ, ਲਾਗਲੇ ਪਿੰਡਾਂ ਦਾ ਕੰਮ ਕਰਕੇ ਆਪਣਾ ਪਰਿਵਾਰ ਪਾਲ ਰਹੇ ਨੇ। ਕੁਝ ਸਮੇਂ ਬਾਅਦ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਇਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ। ਬੜੇ ਪਿਆਰ ਦੇ ਨਾਲ ਸਤਿਗੁਰਾਂ ਦਾ ਆਸ਼ੀਰਵਾਦ ਲੈ ਕੇ ਪੁੱਤਰ ਦਾ ਨਾਮ ਪੱਲਾ ਰੱਖ ਦਿੱਤਾ। ਪੱਲਾ, ਪੁੱਤਰ ਦਾ ਨਾਮ ਪੱਲਾ ਰੱਖ ਦਿੱਤਾ ਤੇ ਗੁਰੂ ਘਰ ਦਾ ਨਾਮ ਇਸ ਪੱਲੇ ਨੂੰ ਜਪਾਉਂਦੇ ਨੇ, ਵਾਹਿਗੁਰੂ ਸਿਮਰਨ ਕਰਵਾਉਂਦੇ ਨੇ ਦੋਵੇਂ ਜਾਣੇ। ਸਮਾਂ ਬਤੀਤ ਹੁੰਦਾ ਹੈ ਕਿ ਇਸ ਬੀਬੀ ਦਾ ਪਤੀ ਚੜ੍ਹਾਈ ਕਰ ਜਾਂਦਾ ਹੈ। ਲਾਗਲੇ ਪਿੰਡਾਂ ਦਾ ਕੰਮ ਕਰਕੇ ਇਹ ਬੀਬੀ ਆਪਣੇ ਪੁੱਤਰ ਨੂੰ ਪਾਲਦੀ ਹੈ। ਪੁੱਤਰ ਵੱਡਾ ਹੋ ਜਾਂਦਾ ਹੈ, ਕੀ ਵੇਖਦਾ ਹੈ ਕਿ ਨਗਰ ਦੇ ਸਾਰੇ ਲੋਕ ਸਖੀ ਸਰਵਰ ਦੇ ਪੁਜਾਰੀ ਨੇ, ਦਰਸ਼ਨ ਕਰਨ ਲਈ ਪਹਾੜਾਂ ਦੇ ਵਿੱਚ ਜਾਂਦੇ ਨੇ ਹਰ ਸਾਲ। ਤੇ ਆਪਣੀ ਮਾਂ ਨੂੰ ਪੁੱਛਦਾ ਹੈ, ਮਾਂ, ਸਾਰੇ ਲੋਕ ਪਹਾੜਾਂ ਦੇ ਵਿੱਚ ਦਰਸ਼ਨ ਕਰਨ ਜਾਂਦੇ ਨੇ ਸਖੀ ਸਰਵਰ ਦੇ, ਆਪਾਂ ਕਿਉਂ ਨਹੀਂ ਜਾਂਦੇ? ਮਾਂ ਆਖਣ ਲੱਗੀ, ਪੁੱਤਰ, ਆਪਣਾ ਗੁਰੂ ਨਾਨਕ ਹੈ, ਆਪਾਂ ਗੁਰੂ ਨਾਨਕ ਦੀ ਬਾਣੀ ਪੜ੍ਹਦੇ ਹਾਂ ਤੇ ਗੁਰੂ ਨਾਨਕ ਨੂੰ ਹੀ ਮੰਨਦੇ ਹਾਂ।
ਮਾਂ, ਹੁਣ ਕੌਣ ਨੇ ਗੁਰੂ ਨਾਨਕ ਦੀ ਗੱਦੀ ਦੇ ਉੱਤੇ? ਆਖਣ ਲੱਗੀ, ਪੁੱਤਰ, ਛੇਵੇਂ ਸਤਿਗੁਰੂ ਇਸ ਵਕਤ ਗੁਰਗੱਦੀ ਤੇ ਬਿਰਾਜਮਾਨ ਨੇ ਤੇ ਜਦੋਂ ਆਪਾਂ ਪੁਕਾਰ ਕਰਾਂਗੇ ਆਪਾਂ ਨੂੰ ਦਰਸ਼ਨ ਦੇਣ ਆਪ ਹੀ ਆ ਜਾਣਗੇ। ਸਤਿਗੁਰੂ ਮਹਾਰਾਜ ਨੇ ਆਪ ਹੀ ਆਪਾਂ ਨੂੰ ਦਰਸ਼ਨ ਦੇਣ ਆ ਜਾਣਾ ਹੈ ਆਪਣੇ ਘਰ, ਤੇ ਤੂੰ ਉਹਨਾਂ ਦਾ ਨਾਮ ਸਿਮਰਨਾ ਕਰ, ਵਾਹਿਗੁਰੂ ਜਾਪ ਨਿਰੰਤਰ ਜਾਰੀ ਰੱਖ। ਜਦੋਂ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਆਪ ਹੀ ਦਰਸ਼ਨ ਦੇ ਕੇ ਜਾਣੇ ਨੇ ਆਪਾਂ ਨੂੰ। ਮਾਂ, ਜਦੋਂ ਮੈਨੂੰ ਦਰਸ਼ਨ ਦੇਣ ਆਏ ਤੇ ਮੈਂ ਕੀ ਭੇਟ ਕਰਾਂ? ਮਾਂ ਆਖਣ ਲੱਗੀ, ਪੁੱਤਰ, ਜਦੋਂ ਵੀ ਕੋਈ ਮਹਾਂਪੁਰਸ਼ ਆਉਂਦੇ ਨੇ ਤੇ ਉਹਨਾਂ ਨੂੰ ਭੇਟਾ ਦੇ ਸਰੂਪ ਕੁਝ ਰੱਖੀਦਾ ਹੈ। ਤੂੰ ਇਸ ਤਰ੍ਹਾਂ ਕਰ, ਆ ਗੁੜ ਦੀ ਭੇਲੀ, ਗੁੜ ਦੀਆਂ ਦੋ ਡਲੀਆਂ ਦੇ ਦਿੱਤੀਆਂ ਮਾਂ ਨੇ। ਭਗਤ ਪੱਲੇ ਨੇ ਆਪਣੇ ਪੱਲੇ ਦੇ ਨਾਲ ਬੰਨ੍ਹ ਲਈਆਂ। ਆਖਣ ਲੱਗੀ, ਜਦੋਂ ਵੀ ਸਤਿਗੁਰੂ ਮਹਾਰਾਜ ਆਏ, ਜੇ ਤੂੰ ਖੇਤ ਕੰਮ ਕਰਦਾ ਹੋਇਆ ਜਾਂ ਬਾਹਰ ਕਿਤੇ ਕੰਮ ਕਰਦਾ ਹੋਇਆ, ਸਤਿਗੁਰੂ ਮਹਾਰਾਜ ਦਰਸ਼ਨ ਦੇਣ ਆਏ ਤਾਂ ਇਹ ਗੁੜ ਦੀਆਂ ਡਲੀਆਂ ਰੱਖ ਕੇ ਸਤਿਗੁਰੂ ਮਹਾਰਾਜ ਨੂੰ ਪ੍ਰਣਾਮ ਕਰਨਾ ਹੈ। ਆਖਣ ਲੱਗਿਆ, ਸਤ ਬਚਨ ਮਾਂ। ਅੱਜ ਭਗਤ ਪੱਲਾ ਛੇਵੇਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕੇ ਹਰ ਸਮੇਂ ਅਰਦਾਸਾਂ ਬੇਨਤੀਆਂ ਕਰਦਾ ਰਹਿੰਦਾ ਹੈ। ਹਰ ਸਮੇਂ ਦਰਸ਼ਨ ਦੀ ਪਿਆਸ ਹੈ ਇਸ ਦੇ ਮਨ ਦੇ ਵਿੱਚ। ਖੇਤਾਂ ਦੇ ਵਿੱਚ ਕੰਮ ਕਰਦਾ ਹੈ, ਸੁਰਤੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹਿੰਦੀ ਹੈ ਤੇ ਸਤਿਗੁਰੂ ਮਹਾਰਾਜ ਦੇ ਸਿਮਰਨ ਦੇ ਵਿੱਚ ਜੁੜਿਆ ਰਹਿੰਦਾ ਹੈ। ਕੀ ਹੋਇਆ, ਇੱਕ ਦਿਨ ਸਤਿਗੁਰੂ ਮਹਾਰਾਜ ਨਗਰ ਡਰੋਲੀ ਨੂੰ ਜਾਣ ਲੱਗੇ ਤੇ ਦੇਖਿਆ ਕਿ ਭਗਤ ਪੱਲਾ ਬੜਾ ਯਾਦ ਕਰ ਰਿਹਾ ਹੈ। ਸੇਵਾਦਾਰਾਂ ਨੂੰ ਆਖਣ ਲੱਗੇ, ਚਲੋ ਭਾਈ ਅੱਜ ਭਗਤ ਦੇ ਘਰ ਜਾਣਾ ਹੈ। ਸਤਿਗੁਰੂ ਮਹਾਰਾਜ ਅੱਜ ਪੱਲੇ ਦੇ ਘਰ ਵੱਲ ਨੂੰ ਚੱਲ ਪੈਂਦੇ ਨੇ। ਜਾ ਕੇ ਨਗਰ ਦੇ ਵਿੱਚ ਪੁੱਛਿਆ, ਭਾਈ ਇੱਥੇ ਇੱਕ ਸਾਡਾ ਸੇਵਾਦਾਰ ਰਹਿੰਦਾ ਹੈ। ਨਗਰ ਵਾਲਿਆਂ ਨੇ ਵੇਖਿਆ ਕਿ ਕੋਈ ਮਹਾਂਪੁਰਸ਼ ਹੈ। ਆਖਣ ਲੱਗੇ, ਭਾਈ ਭਗਤ ਪੱਲਾ ਕਰਕੇ ਨਾਮ ਹੈ, ਜੋ ਵਾਹਿਗੁਰੂ ਵਾਹਿਗੁਰੂ ਜਪਦਾ ਰਹਿੰਦਾ ਹੈ, ਉਹੀ ਹੋਣਾ ਹੈ ਆਪ ਜੀਆਂ ਦਾ ਸੇਵਾਦਾਰ, ਆਪ ਜੀਆਂ ਦਾ ਸੇਵਕ। ਇਸ ਵੇਲੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੋਵੇਗਾ। ਸਤਿਗੁਰੂ ਮਹਾਰਾਜ ਭਗਤ ਪੱਲੇ ਨੂੰ ਦਰਸ਼ਨ ਦੇਣ ਵਾਸਤੇ ਅੱਜ ਭਗਤ ਪੱਲੇ ਦੇ ਖੇਤਾਂ ਦੇ ਵਿੱਚ ਪਹੁੰਚ ਜਾਂਦੇ ਨੇ। ਜਦ ਵੇਖਿਆ ਮਹਾਰਾਜ ਆਏ ਨੇ, ਭਗਤ ਪੱਲਾ ਹਲ ਛੱਡ ਕੇ ਦੌੜ ਕੇ ਆਉਂਦਾ ਹੈ। ਸਤਿਗੁਰੂ ਮਹਾਰਾਜ ਫਰਮਾਉਣ ਲੱਗੇ, ਭਗਤ ਪੱਲਿਆ, ਇਤਨੀ ਭਾਵਨਾਵਾਂ ਦੇ ਨਾਲ ਯਾਦ ਕਰ ਰਿਹਾ ਹੈ ਤੇ ਅੱਜ ਤੈਨੂੰ ਦਰਸ਼ਨ ਦੇਣ ਵਾਸਤੇ ਤੇਰੇ ਖੇਤ ਵਿੱਚ ਆਏ ਹਾਂ ਭਾਈ। ਭਗਤ ਪੱਲੇ ਨੇ ਜਲਦੀ ਨਾਲ ਪੱਲੇ ਦੇ ਨਾਲੋਂ ਗੁੜ ਦੀਆਂ ਡਲੀਆਂ ਖੋਲ੍ਹੀਆਂ ਤੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਲਈ ਸਤਿਗੁਰਾਂ ਨੂੰ ਭੇਟ ਕਰਕੇ ਸਤਿਗੁਰਾਂ ਨੂੰ ਪ੍ਰਣਾਮ ਕਰ ਦਿੱਤਾ। ਭਗਤ ਪੱਲੇ ਨੇ, ਪਾਤਸ਼ਾਹ, ਆਪ ਜੀ ਨੇ ਕਿਰਪਾ ਕੀਤੀ ਹੈ, ਮੈਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਨੇ ਤੇ ਆਪ ਜੀ ਕਿਰਪਾ ਕਰੋ, ਮੇਰੇ ਘਰ ਦੇ ਵਿੱਚ ਵੀ ਚਰਨ ਪਾਵੋ। ਸਤਿਗੁਰੂ ਮਹਾਰਾਜ ਨੂੰ ਨਾਲ ਲੈ ਕੇ ਭਗਤ ਪੱਲਾ ਘਰ ਪਹੁੰਚ ਜਾਂਦਾ ਹੈ। ਨਗਰ ਦੇ ਲੋਕ ਨੇ ਦੇਖ ਰਹੇ ਨੇ, ਭਗਤ ਪੱਲਾ ਇਹ ਆਪਣੇ ਗੁਰੂ ਨੂੰ ਨਾਲ ਲਈ ਜਾ ਰਿਹਾ ਹੈ, ਨਾਲ ਹੋਰ ਵੀ ਸੰਗਤ ਹੈ ਤੇ ਕੀ ਛਕਾਵੇਗਾ, ਘਰ ਦੇ ਵਿੱਚ ਇਤਨੀ ਗਰੀਬੀ ਹੈ ਇਹਨਾਂ ਦੇ। ਪਹੁੰਚ ਜਾਂਦਾ ਹੈ, ਆਪਣੀ ਮਾਂ ਨੂੰ ਜਾ ਕੇ ਆਖਦਾ ਹੈ, ਮਾਂ ਵੇਖ ਆਪਣੇ ਘਰ ਅੱਜ ਸਤਿਗੁਰੂ ਆਏ ਨੇ। ਇਸ ਦੀ ਮਾਂ ਬੜੀ ਖੁਸ਼ ਹੁੰਦੀ ਹੈ। ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ ਗਾਉਂਦੀ ਫਿਰਦੀ ਹੈ। ਸਤਿਗੁਰਾਂ ਦਾ ਆਸਣ ਲਾਇਆ ਤੇ ਬਿਰਾਜਮਾਨ ਕਰ ਦਿੱਤਾ ਸਤਿਗੁਰੂ ਪਾਤਸ਼ਾਹ ਨੂੰ। ਭਗਤ ਪੱਲਾ ਜਲ ਪਾਣੀ ਦੀ ਸੇਵਾ ਕਰ ਰਿਹਾ ਹੈ ਤੇ ਸਤਿਗੁਰੂ ਮਹਾਰਾਜ ਆਖਣ ਲੱਗੇ, ਬੀਬੀ ਅੱਜ ਤੇਰੇ ਘਰ ਪ੍ਰਸ਼ਾਦਾ ਛਕ ਕੇ ਜਾਣਾ ਹੈ ਭਾਈ, ਪ੍ਰਸ਼ਾਦਾ ਤਿਆਰ ਕਰੋ। ਭਗਤ ਪੱਲੇ ਦੀ ਮਾਂ ਦੌੜੀ ਫਿਰਦੀ ਹੈ ਸਾਰੇ ਘਰ ਦੇ ਅੰਦਰ, ਜਿਤਨਾ ਕਾਟਾ ਦਾਲ ਸਮਾਨ ਪਿਆ ਸੀ ਤਿਆਰ ਕਰ ਦਿੰਦੀ ਹੈ, ਚੜ੍ਹਾ ਦਿੰਦੀ ਹੈ ਲੋ, ਆਟਾ ਗੁੰਨਦੀ ਹੈ ਤੇ ਪ੍ਰਸ਼ਾਦੇ ਪਕਾਉਣ ਲੱਗ ਜਾਂਦੀ ਹੈ। ਨਗਰ ਦੇ ਲੋਕ ਕੋਠਿਆਂ ਉੱਤੇ ਚੜ੍ਹੇ ਨੇ, ਇਹਨਾਂ ਦੇ ਘਰ ਵੇਖ ਰਹੇ ਨੇ ਕਿ ਅੱਜ ਇਹ ਛਕਾਉਣਗੇ ਕੀ, ਮਹਾਰਾਜ ਆਏ ਨੇ, ਇਤਨੀ ਸੰਗਤ ਨਾਲ ਹੈ, ਇਹਨਾਂ ਨੂੰ ਕੀ ਛਕਾਉਣਗੇ। ਇਹ ਬੀਬੀ ਪ੍ਰਸ਼ਾਦਾ ਤਿਆਰ ਕਰ ਰਹੀ ਹੈ। ਦਾਲ ਜਿਤਨੀ ਕੀ ਘਰ ਦੇ ਵਿੱਚ ਪਈ ਸੀ ਚੜ੍ਹਾ ਦਿੱਤੀ ਚੁੱਲ੍ਹੇ ਦੇ ਉੱਤੇ ਤੇ ਪ੍ਰਸ਼ਾਦਾ ਤਿਆਰ ਕੀਤਾ। ਭਗਤ ਪੱਲੇ ਨੂੰ ਆਖਣ ਲੱਗੀ, ਪੱਲਿਆ ਭਾਈ ਪ੍ਰਸ਼ਾਦਾ ਤਿਆਰ ਹੈ, ਸਤਿਗੁਰਾਂ ਨੂੰ ਆਖੋ ਪ੍ਰਸ਼ਾਦਾ ਛਕ ਲੈਣ। ਭਗਤ ਪੱਲਾ ਆਖਣ ਲੱਗਿਆ, ਗੁਰੂ ਜੀ ਪ੍ਰਸ਼ਾਦਾ ਤਿਆਰ ਹੈ, ਆਪ ਜੀ ਕਿਰਪਾ ਕਰੋ ਪ੍ਰਸ਼ਾਦਾ ਛਕੋ। ਸਤਿਗੁਰੂ ਮਹਾਰਾਜ ਫਰਮਾਉਣ ਲੱਗੇ, ਪੱਲਿਆ ਅੱਜ ਪ੍ਰਸ਼ਾਦਾ ਤੇਰੇ ਘਰ ਛਕਣਾ ਹੈ, ਪਰ ਪਹਿਲਾਂ ਤੇਰੇ ਨਗਰ ਦੇ ਲੋਕ ਛਕਣਗੇ।
ਸਾਰਿਆਂ ਨੂੰ ਆਵਾਜ਼ ਮਾਰ। ਸਤਿਗੁਰਾਂ ਦਾ ਬਚਨ ਮੰਨ ਕੇ ਭਗਤ ਪੱਲੇ ਨੇ ਅੱਜ ਨਗਰ ਨਿਵਾਸੀਆਂ ਨੂੰ ਆਵਾਜ਼ ਮਾਰ ਦਿੱਤੀ, ਭਾਈ ਸਾਰੇ ਜਾਣੇ ਆ ਜਾਵੋ, ਪ੍ਰਸ਼ਾਦਾ ਛਕਣਾ ਹੈ। ਜਦ ਨਗਰ ਦੇ ਲੋਕਾਂ ਨੇ ਵੇਖਿਆ ਕਿ ਥੋੜਾ ਜਿਹਾ ਪ੍ਰਸ਼ਾਦਾ ਪਿਆ ਹੈ, ਥੋੜਾ ਜਿਹਾ ਪ੍ਰਸ਼ਾਦਾ ਪਕਾਇਆ ਹੈ ਤੇ ਕਿਹਨੂੰ ਕਿਹਨੂੰ ਛਕਾਉਣਗੇ, ਸਾਰੇ ਜਾਣੇ ਆ ਕੇ ਪੰਗਤਾਂ ਸਜਾ ਕੇ ਬੈਠ ਜਾਂਦੇ ਨੇ। ਤੇ ਸਤਿਗੁਰੂ ਮਹਾਰਾਜ ਨੇ ਆਖਿਆ, ਭਗਤ ਪੱਲਿਆ, ਆ ਲੈ ਭਾਈ ਕੱਪੜਾ ਪ੍ਰਸ਼ਾਦਿਆਂ ਦੇ ਉੱਪਰ ਪਾ ਲੈ ਤੇ ਸਾਰਿਆਂ ਨੂੰ ਵਰਤਾਈ ਜਾ, ਕੱਪੜਾ ਨਾ ਚੱਕੀ। ਤੇ ਪ੍ਰਸ਼ਾਦੇ ਸਤਿਗੁਰੂ ਮਹਾਰਾਜ ਨੇ ਐਸੀਆਂ ਬਰਕਤਾਂ ਵਰਤਾਈਆਂ, ਸਾਰੇ ਨਗਰ ਨੇ ਰੱਜ ਰੱਜ ਪ੍ਰਸ਼ਾਦਾ ਛਕਿਆ, ਕਾਸੇ ਚੀਜ਼ ਦੀ ਟੋਟ ਨਹੀਂ ਆਈ। ਉਪਰੰਤ ਸਤਿਗੁਰੂ ਮਹਾਰਾਜ ਨੇ ਤੇ ਬਾਕੀ ਸਾਰੀਆਂ ਸੰਗਤਾਂ ਨੇ ਪ੍ਰਸ਼ਾਦਾ ਛਕਿਆ। ਸਾਰੇ ਲੋਕ ਪ੍ਰਸ਼ਾਦਾ ਛਕ ਕੇ ਤ੍ਰਿਪਤ ਹੋ ਕੇ ਉੱਠੇ ਨੇ ਤੇ ਵਿਚਾਰਾਂ ਕਰਨ ਲੱਗੇ ਕਿ ਸਤਿਗੁਰੂ ਮਹਾਰਾਜ ਸਮਰੱਥ ਨੇ, ਜਿੱਥੇ ਇਹ ਬੈਠੇ ਨੇ ਉੱਥੇ ਕਿਸੇ ਚੀਜ਼ ਦੀ ਘਾਟ ਨਹੀਂ, ਤੇ ਆਪਾਂ ਪਹਾੜਾਂ ਦੇ ਵਿੱਚ ਟੱਕਰਾਂ ਮਾਰਦੇ ਫਿਰਦੇ ਨੇ, ਆਓ ਆਪਾਂ ਵੀ ਸਤਿਗੁਰੂ ਮਹਾਰਾਜ ਦੇ ਚਰਨ ਫੜ ਲਈਏ। ਸਾਰਾ ਨਗਰ ਸਤਿਗੁਰੂ ਮਹਾਰਾਜ ਦੇ ਚਰਨੀ ਲੱਗ ਜਾਂਦਾ ਹੈ। ਅੱਜ ਭਗਤ ਪੱਲੇ ਦੇ ਨਾਮ ਤੇ ਇਸ ਨਗਰ ਦੇ ਵਿੱਚ ਬੜਾ ਸੁੰਦਰ ਗੁਰੂ ਘਰ ਸੁਸ਼ੋਭਿਤ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ। ਆਪ ਸਭ ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰ ਲੈਣ, ਚੱਲਿਆ ਹੋਇਆ ਕਦਮ ਕਦਮ ਲੇਖੇ ਦੇ ਵਿੱਚ ਲਾਉਣ। ਸਤਿਗੁਰੂ ਮਹਾਰਾਜ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ। ਸਤਿਗੁਰੂ ਮਹਾਰਾਜ ਪ੍ਰੇਮਾ ਭਗਤੀ ਦੇ ਭੁੱਖੇ ਨੇ ਭਾਈ, ਪ੍ਰੇਮ ਦੇ ਨਾਲ ਪੁਕਾਰਨਾ ਕਰੀਏ, ਸਭਨਾਂ ਦੇ ਹਿਰਦੇ ਘਰ ਦੇ ਵਿੱਚ ਸਤਿਗੁਰੂ ਮਹਾਰਾਜ ਆਪ ਦਰਸ਼ਨ ਦੀਦਾਰੇ ਬਖਸ਼ਿਸ਼ ਕਰਦੇ ਨੇ। ਭਾਉ ਭਗਤ ਦਾ ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ, ਭਾਉ ਭਗਤ ਦਾ ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ।